ਵੀ ਪਤਾ ਵਾ ਜੋ ਕੁੜੀ ਨਾਲ ਹੋਇਆ ਤੇ ਤੈਨੂੰ ਵੀ ਪਤਾ ਵਾ। ਜੇ ਇਨਸਾਫ ਨਾ ਨਾ ਲਿਆ ਫਿਰ ਤੂੰ ਝੂਠਾ ਪੈਣਾ ਰੱਬ ਦੀ ਗਵਾਹੀ ਰੱਬ ਦੀ ਕਿਤੇ। ਡਰ ਤੇ ਸੱਚਾ ਵਿਚਾਰੇ ਦਾ। ਚੱਲ ਕੋਈ ਗੱਲ ਨਹੀਂ, ਮੈਂ ਕਿ ਰੱਬ ਨੂੰ ਮੂੰਹ ਵਿਖਾਉਣਾ ਆ ਮੰਮਾ ਫੇਰ।
ਜਦੋਂ ਪਹਿਲਾਂ ਮੇਰੀ ਲੋੜ ਨਹੀਂ ਸੀ, ਹੁਣ ਮੈਂ ਆ ਕੇ ਕੀ ਕਰਨਾ ਆ? ਹੁਣ ਤਾਂ ਵਾਪਸ ਮੈਂ ਆਉਣਾ ਵੀ ਨਹੀਂ ਆ।
ਹੁਣ ਮੈਂ ਵਾਪਸ ਆਉਣਾ ਵੀ ਨਹੀਂ।
ਹੁੰਦੀ ਤੂੰ ਕਹਿਣ ਡਿਆ ਰੁਪਿੰਦਰ ਵਾਪਸ ਆ ਜਾ। ਕਿੱਥੇ ਆ ਰੁਪਿੰਦਰ ਜਿਹਦੇ ਨਾਲ ਗੱਲਾਂ ਡਿਆ ਕਰਨ ਤੂੰ?
ਇੰਨੀ ਅਹ ਕੱਟ ਇੰਨੀ।
ਬਣਦਾ ਵਾ ਚੁੱਪ ਕਰਕੇ ਨਾ ਇਹਨਾਂ ਨੂੰ ਫੋਨ ਕਰਦਾ ਕਿ ਮੈਂ ਨਾ ਤਲਾਕ ਹੀ ਲੈਣਾ ਵਾ। ਇਹਨੇ ਇੱਧਰ ਨਾ ਹੀ ਇੱਧਰ ਨਾ ਇੱਧਰ ਨਹੀਂ ਸੁਧਰਨਾ।
ਇੱਧਰ ਨਹੀਂ ਸੁਧਰਨਾ, ਇੱਧਰ ਨਹੀਂ ਸੁਧਰਨਾ।
ਰਮਨ ਤਲਾਕ ਉਹਦੀ ਯੁਰਤ ਕਿੰਨਾ ਲੈ। ਰਮਨ ਤਲਾਕ ਉਹਦੀ ਇੰਨੀ ਹਿੰਮਤ ਕਿੱਦਾਂ ਪਈ ਇੰਨੀ ਗੱਲ ਕਹਿਣ ਦੀ? ਰਮਨ ਅਸੀਂ ਕੱਲਿਆਂ ਨਹੀਂ ਜਾਣਾ ਕੋਰਟ ਕਚਹਿਰੀ, ਉਹਨਾਂ ਵੀ ਸਾਡੇ ਨਾਲ ਭੁਗਤਣਾ ਬਰ- ਨਹੀਂ ਯਾਰ। ਰਮਨ ਕੋਰਟ ਕਚਹਿਰੀ ਅਸੀਂ ਕੱਲਿਆਂ ਨਹੀਂ ਜਾਣਾ, ਉਹਨਾਂ ਵੀ ਸਾਡੇ ਨਾਲ ਹੀ ਭੁਗਤਣਾ ਵਾ। ਰਮਨ ਧੂ ਧੂ ਕੇ ਮਾਰਾਂਗੇ, ਉਹਨਾਂ ਦਾ ਕੀ ਖਿਆਲ ਵਾ ਵੀ ਇੱਦਾਂ ਰਵਾਂਗੇ ਅਸੀਂ ਜਾਂ ਤੇ
ਐਂਡ ਇੱਕ।
ਰਮਨ ਧੂ ਧੂ ਕੇ ਮਾਰਾਂਗੇ ਉਹਨਾਂ ਨੂੰ, ਉਹਦਾ ਇਰਾਦਾ ਵੀ ਇਦਾਂ ਖਲਾਸੀ ਹੋ ਜਾਣੀ ਆ।
ਇਹਨੂੰ ਫੋਨ ਲਾਉਣਾ ਵਾ, ਇਹਨੂੰ ਕਹਿਣਾ ਵਾ ਇਹ ਕੀ ਮੈਂ ਕੋਈ ਕਰਨ ਕਹਿਣ ਲੱਗੀ ਇਹਨੂੰ।
ਉਦੋਂ ਤੁਸੀਂ ਚੁੱਕਦੇ ਨਹੀਂ ਆ।
ਮੇਰੀ ਗੱਲ ਸੁਣ, ਪਿੰਡ ਆਉਣਾ ਕਿ ਜਾਂ ਨਹੀਂ ਆਉਣਾ? ਮੈਂ ਉਹ ਮੈਂ ਉਹ ਪੁੱਛਣ ਲਈ ਫੋਨ ਕੀਤਾ, ਇੱਥੋਂ ਕਰ ਲਿਆ ਮੈਂ ਉਹ।
ਉਹ ਜਾ ਤੂੰ ਤਾਂ ਬੁੱਢੀ।
ਐ ਕਿਤੇ ਮੈਂ ਅੜੀ ਦੀ ਨਾ ਕਹਿਣਾ ਤਾ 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 ਤਾ।
ਮੈਂ ਇਹੋ ਪੁੱਛਣ ਲਈ ਫੋਨ ਕੀਤਾ ਵਾ, ਤੂੰ ਆਉਣਾ ਇੱਥੇ ਜਾਂ ਨਹੀਂ?
ਤਲਾਕ ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ?
ਇਹ ਆ ਦੁਬਾਰਾ।
ਚਲੋ।
ਦੋ ਇੱਕ।
ਤਲਾਕ ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ?
ਕੋਈ ਗੱਲ ਨੀ, ਮੈਨੂੰ ਕਰਵਾਉਣੇ ਆਉਂਦੇ, ਠੀਕ ਹੈ ਨਾ? ਕੋਈ ਗੱਲ ਨਹੀਂ, ਜਿੰਨਾ ਚਿਰ ਮੈਂ ਨਾ ਸਾਈਨ ਕਰਾਂਗੀ ਉਹਨਾਂ ਚਿਰ ਤਰਾ ਤਰਾਕ ਕਿੱਦਾਂ ਹੋ ਜਾਊ? ਜਿੰਨਾ ਚਿਰ ਮੈਂ ਨਾ ਸਾਈਨ ਕਰਾਂਗੀ ਉਹਨਾਂ ਚਿਰ ਤਰਾਕ, ਹਾਂ ਤਰਾਕ
ਫੇਰ ਉਹੀ ਨਿਕਲ ਗਿਆ ਤਰਾਕ।
ਜਿੰਨਾ ਚਿਰ ਮੈਂ ਨਾ ਸਾਈਨ ਕਰੂੰਗੀ ਉਹਨਾਂ ਚਿਰ ਤਲਾਕ ਕਿੱਦਾਂ ਹੋ ਜਾਊਗਾ? ਲੋੜ ਨਹੀਂ ਹੈਗੀ।
ਤਲਾਕ ਹੋ ਗਿਆ ਤੇ ਚੰਗੀ ਰਵੇਂਗੀ।
ਐਦਾਂ ਕਿੱਦਾਂ ਮੰਮੀ ਤਲਾਕ ਹੋ ਜਾਊਗਾ? ਮੂੰਹ ਨਾਲ ਕਿਹਾ ਤਲਾਕ ਨਹੀਂ ਹੁੰਦਾ ਹੁੰਦਾ।
ਨੀ ਘੱਟ ਬੋਲ ਘੱਟ। ਕੱਟਿਓ।
ਮੰਮੀ ਮੈਂ ਵੱਧ ਬੋਲਣਾ।
ਐਂਡ ਇੱਕ।
ਨੀ ਥੋੜਾ ਘੱਟ ਬੋਲਿਆ ਕਰ ਚੰਗਾ।
ਮੰਮੀ ਤੁਸੀਂ ਮੈਨੂੰ ਹੀ ਬਸ ਚੁੱਪ ਕਰਾਉਨੇ ਆ, ਕਦੀ ਆਪਣੀ ਨਹੁੰ
ਇੱਕ।
ਨੀ ਥੋੜਾ ਜਿਹਾ ਘੱਟ ਬੋਲਿਆ ਕਰ, ਇੰਨੀ ਜ਼ਬਾਨ ਨਾ ਚਲਾਇਆ ਕਰ। ਕਰਦੇ ਆ ਉਦੋਂ ਤਾਂ ਕੋਈ ਮਾਸੜ ਫੁੱਫੜ ਰਹਿਣ ਨਹੀਂ ਦਿੱਤਾ, ਇਹਦੇ ਵੀ ਮਿਲਣੀ ਹੋਣੀ ਚਾਹੀਦੀ, ਇਹਨੂੰ ਵੀ ਛਾਪ ਚਾਹੀਦੀ ਆ।
ਸਭ ਕੁਝ ਦਿੱਤਾ ਸੀ, ਉਹ ਭੁੱਲ
ਦੋ।
ਐਂਡ ਵਨ।
ਦੀਦੀ, ਇੱਕੋ ਇੱਕ ਪੈਲੀ ਹੀ ਸਾਡੇ ਕੋਲ।
ਇੱਕ ਮਿੰਟ, ਦੂਜਾ ਮਾਈਕ ਭਾਜੀ ਨਾਲ ਲਗੇ।
ਮੈਂ ਨਹੀਂ ਲਾਇਆ।
ਵਨ।
ਦੀਦੀ, ਇੱਕੋ ਇੱਕ ਪੈਲੀ ਹੀ ਕਿ ਸਾਡੇ
ਆਪਣੇ ਵਾਲ ਸੈੱਟ ਕਰੋ ਪਹਿਲਾਂ। ਐਂਡ ਥ੍ਰੀ ਟੂ ਵਨ।
ਦੀਦੀ, ਇੱਕੋ ਇੱਕ ਪੈਲੀ ਹੀ ਸਾਡੇ ਕੋਲ, ਉਹ ਵੀ ਹੁਣ ਸਾਨੂੰ ਲਿਖਾਉਣੀ ਪੈਣੀ ਆ ਉਹਨਾਂ।
ਟੂ ਵਨ।
ਦੀਦੀ, ਇੱਕ ਪੈਲੀ ਹੀਗੀ ਸਾਡੇ ਕੋਲ ਜਿਹੜੀ ਆਪਣੀ ਮਾਲਕੀ ਹੀਗੀ, ਇਹ ਭਾਵੇਂ ਮਨ ਚ ਯਾਰ ਫੇਰ ਉਹੀ ਗਲਤੀ।
ਵਨ।
ਦੀਦੀ, ਇੱਕ ਪੈਲੀ ਹੀਗੀ ਜਿਹੜੀ ਸਾਡੇ ਕੋਲ ਆਪਣੀ ਮਾਲਕੀ ਸੀ, ਕੱਲ ਨੂੰ ਸਾਰੀ ਨਾ ਲਿਖਾਉਣੀ ਪੈ ਜੇ।
ਅੱਗੇ ਬੋਲੋ। ਟੂ ਵਨ।
ਕੋਈ ਗੱਲ ਨਹੀਂ, ਆਪਾਂ ਉਹਨਾਂ ਨਾਲ ਗੱਲ ਕਰਕੇ ਵੇਖਦੇ ਹਾਂ ਭਲਾ ਕੀ ਕਹਿੰਦੇ ਆ। ਆਪਾਂ ਤਾਂ ਪਹਿਲਾਂ ਵੀ ਬਥੇਰਾ
ਹੁਣ ਕੀ ਗੱਲ ਕਰੀ, ਹੁਣ ਤੇ ਗੱਲ ਹੋ ਗਈ, ਕਹੋ ਵੀ ਵਨ।
ਜੇ ਅਸੀਂ ਵੀ ਪਹਿਲਾਂ ਬਥੇਰਾ ਸਮਝਾਇਆ ਸੀ, ਪਰ ਉਹ ਨਹੀਂ ਸਮਝੇ।
ਗੱਲ ਤੇ ਇਹੋ ਹੀ।
ਜਾਓ ਦੋ ਜਣੇ ਬਸ। ਵਨ।
ਕੋਈ ਗੱਲ ਨਹੀਂ, ਅੱਗੇ ਤੋਂ ਨਹੀਂ ਕੁਝ ਵੀ ਕਹਿੰਦੇ। ਅੱਗੇ ਤੋਂ ਕੁਝ।
ਆਹੋ ਗੱਲ ਤੇ।
ਟੂ ਵਨ।
ਵਨ।
ਉਹ ਘਰ ਵਿਹਲੇ ਸੀ ਅੱਜ ਜੋਬਨ।
ਅੱਛਾ।
ਮੈਂ ਆਖਿਆ ਪਰਮੀਤ ਨੂੰ, ਮੈਂ ਕਿਹਾ ਚੱਲ ਦੋਵੇਂ ਜਣੇ ਚੱਲੀਏ।
ਉਹਦੇ ਭਾਣੇ ਇੱਥੇ ਏਜੰਸੀ ਖੋਲੀ ਉਹਦੇ ਵਾਸਤੇ, ਉਹਨੂੰ ਇਹ ਲੱਗਦਾ ਵਾ।
ਹੈ ਗੱਲ ਕਰਨ।
ਕਿਸਮਤ ਚ ਹੋਊ ਤੁਸੀਂ ਆ ਕੋਈ ਫਿਰ ਤੇ ਕੀ ਕਰ ਸਕਦੇ ਆ। ਇੱਕ ਗੱਲ ਤੁਹਾਨੂੰ ਹੋਰ ਦੱਸਣੀ ਆ, ਕੱਲ ਮੈਂ ਗਿਆ ਹਾਂ ਦਿਲਬਾਗ ਵੱਲ। ਕੱਟ ਲਾਓ ਇੱਥੇ।
ਵਨ।
ਤੁਸੀਂ ਕਹੋ ਵੀ ਜੇ ਪੈਸੇ ਨਾ
ਵਨ।
ਜੋਬਨ ਹੈ ਤੇਰਾ ਦਿਮਾਗ ਯਾਰ ਠੀਕ, ਜੇ ਪੈਸੇ ਨਾ ਦਿੱਤੇ ਗਏ
ਤੇ ਫਿਰ ਕਹਿੰਦਾ ਉੱਥੇ ਜੋ ਲਿਖਤ ਪੜਤ ਕਰਨੀ ਆ, ਕਹਿੰਦਾ ਮ- ਕੱਟ ਲਈ। ਮਨੀਮ ਹੁੰਦਾ ਕਿ ਮੁਨਸ਼ੀ ਹੁੰਦਾ?
ਬਣਦਾ ਵਾ। ਚੁੱਪ ਕਰਕੇ ਨਾ ਇਹਨਾਂ ਨੂੰ ਫੋਨ ਕਰਦਾ ਕਿ ਮੈਂ ਨਾ ਤਲਾਕ ਹੀ ਲੈਣਾ ਵਾ। ਇਹਨੇ ਇੱਧਰ ਨਹੀਂ ਇੱਧਰ ਨਾ ਇੱਧਰ ਨਹੀਂ ਸੁਧਰਨਾ।
ਇੱਧਰ ਨਹੀਂ ਸੁਧਰਨਾ।
ਨਹੀਂ, ਇੱਧਰ।
ਇੱਧਰ ਨਹੀਂ ਸੁਧਰਨਾ।
ਵਨ।
ਰਮਨ ਤਲਾਕ? ਉਹਦੀ ਯੁਰਤ ਕਿੰਨਾ ਲੈ।
ਵਨ।
ਰਮਨ ਤਲਾਕ? ਉਹਦੀ ਇੰਨੀ ਹਿੰਮਤ ਕਿੱਦਾਂ ਪਈ ਇੰਨੀ ਗੱਲ ਕਹਿਣ ਦੀ?
ਵਨ।
ਰਮਨ, ਅਸੀਂ ਕੱਲਿਆਂ ਨਹੀਂ ਜਾਣਾ ਕੋਰਟ ਕਚਹਿਰੀ, ਉਹਨਾਂ ਵੀ ਸਾਡੇ ਨਾਲ ਭੁਗਤਣਾ ਬਰ- ਨਹੀਂ ਯਾਰ।
ਵਨ।
ਰਮਨ, ਕੋਰਟ ਕਚਹਿਰੀ ਅਸੀਂ ਕੱਲਿਆਂ ਨਹੀਂ ਜਾਣਾ, ਉਹਨਾਂ ਵੀ ਸਾਡੇ ਨਾਲ ਹੀ ਭੁਗਤਣਾ ਵਾ।
ਟੂ ਵਨ।
ਰਮਨ, ਧੂ ਧੂ ਕੇ ਮਾਰਾਂਗੇ। ਉਹਨਾਂ ਦਾ ਕੀ ਖਿਆਲ ਵਾ ਵੀ ਇੱਦਾਂ ਰਵਾਂਗੇ ਅਸੀਂ ਜਾਂ ਤੇ?
ਐਂਡ ਵਨ।
ਰਮਨ, ਧੂ ਧੂ ਕੇ ਮਾਰਾਂਗੇ ਉਹਨਾਂ ਨੂੰ। ਉਹਦਾ ਇਰਾਦਾ ਵੀ ਇੱਦਾਂ ਖਲਾਸੀ ਹੋ ਜਾਣੀ ਆ।
ਵਨ।
ਇਹਨੂੰ ਫੋਨ ਲਾਉਣਾ ਵਾ, ਇਹਨੂੰ ਕਹਿਣਾ ਵਾ ਇਹ ਕੀ ਮੈਂ ਕੋਈ ਕਰਨ ਕਹਿਣ ਲੱਗੀ।
ਵਨ।
ਇਹਨੂੰ
ਉਦੋਂ ਤੁਸੀਂ ਚੁੱਕਦੇ ਨਹੀਂ ਆ।
ਮੇਰੀ ਗੱਲ ਸੁਣ, ਪਿੰਡ ਆਉਣਾ ਕਿ ਜਾਂ ਨਹੀਂ ਆਉਣਾ? ਮੈਂ ਉਹ ਮੈਂ ਉਹ ਪੁੱਛਣ ਲਈ ਫੋਨ ਕੀਤਾ। ਇੱਥੋਂ ਕਰ ਲਿਆ ਮੈਂ ਉਹ।
ਉਹ ਜਾ ਤੂੰ ਤਾਂ ਬੁੱਢੀ।
ਐ ਕਿਤੇ ਮੈਂ ਅੜੀ ਦੀ ਨਾ ਕਹਿਣਾ ਤਾ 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 ਤਾ।
ਵਨ।
ਮੈਂ ਇਹੋ ਪੁੱਛਣ ਲਈ ਫੋਨ ਕੀਤਾ ਵਾ, ਤੂੰ ਆਉਣਾ ਇੱਥੇ ਜਾਂ ਨਹੀਂ?
ਵਨ।
ਤਲਾਕ? ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ?
ਇਹ ਆ ਦੁਬਾਰਾ।
ਚਲੋ।
ਟੂ ਵਨ।
ਤਲਾਕ? ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ?
ਕੋਈ ਗੱਲ ਨੀ, ਮੈਨੂੰ ਕਰਵਾਉਣੇ ਆਉਂਦੇ, ਠੀਕ ਹੈ ਨਾ?
ਕੋਈ ਗੱਲ ਨਹੀਂ, ਜਿੰਨਾ ਚਿਰ ਮੈਂ ਨਾ ਸਾਈਨ ਕਰਾਂਗੀ ਉਹਨਾਂ ਚਿਰ ਤਰਾ
ਤਲਾਕ।
ਤਲਾਕ ਕਿੱਦਾਂ ਹੋ ਜਾਊ?
ਸਾਰੀ ਕਿੱਦਾਂ ਲੱਗ ਜੂ?
ਜਿੰਨਾ ਚਿਰ ਮੈਂ ਨਾ ਸਾਈਨ ਕਰਾਂਗੀ ਉਹਨਾਂ ਚਿਰ ਤਲਾਕ, ਹਾਂ, ਤਲਾਕ
ਫੇਰ ਉਹੀ ਨਿਕਲ ਗਿਆ ਤਲਾਕ।
ਵਨ।
ਜਿੰਨਾ ਚਿਰ ਮੈਂ ਨਾ ਸਾਈਨ ਕਰੂੰਗੀ ਉਹਨਾਂ ਚਿਰ ਤਲਾਕ ਕਿੱਦਾਂ ਹੋ ਜਾਊਗਾ? ਲੋੜ ਨਹੀਂ ਹੈਗੀ।
ਤਲਾਕ ਹੋ ਗਿਆ ਤੇ ਚੰਗੀ ਰਵੇਂਗੀ।
ਐਦਾਂ ਕਿੱਦਾਂ ਮੰਮੀ ਤਲਾਕ ਹੋ ਜਾਊਗਾ? ਮੂੰਹ ਨਾਲ ਕਿਹਾ ਤਲਾਕ ਨਹੀਂ ਹੁੰਦਾ ਹੁੰਦਾ।
ਨੀ ਘੱਟ ਬੋਲ, ਘੱਟ। ਕੱਟਿਓ।
ਮੰਮੀ, ਮੈਂ ਵੱਧ ਬੋਲਣਾ।
ਐਂਡ ਵਨ।
ਨੀ ਥੋੜਾ ਘੱਟ ਬੋਲਿਆ ਕਰ, ਚੰਗਾ।
ਮੰਮੀ, ਤੁਸੀਂ ਮੈਨੂੰ ਹੀ ਬਸ ਚੁੱਪ ਕਰਾਉਨੇ ਆ, ਕਦੀ ਆਪਣੀ ਨਹੁੰ
ਆਹੋ, ਵਨ।
ਨੀ ਥੋੜਾ ਜਿਹਾ ਘੱਟ ਬੋਲਿਆ ਕਰ, ਇੰਨੀ ਜ਼ਬਾਨ ਨਾ ਚਲਾਇਆ ਕਰ। ਕਰਦੇ ਆ ਉਦੋਂ ਤਾਂ ਕੋਈ ਮਾਸੜ ਫੁੱਫੜ ਰਹਿਣ ਨਹੀਂ ਦਿੱਤਾ, ਇਹਦੇ ਵੀ ਮਿਲਣੀ ਹੋਣੀ ਚਾਹੀਦੀ, ਇਹਨੂੰ ਵੀ ਛਾਪ ਚਾਹੀਦੀ ਆ।
ਸਭ ਕੁਝ ਦਿੱਤਾ ਸੀ, ਉਹ ਭੁੱਲ ਗਏ।
ਦੋ ਐਂਡ ਵਨ।
ਦੀਦੀ, ਇੱਕੋ ਇੱਕ ਪੈਲੀ ਹੀ ਸਾਡੇ ਕੋਲ।
ਇੱਕ ਮਿੰਟ, ਦੂਜਾ ਮਾਈਕ ਭਾਜੀ ਨਾਲ ਲੈ ਗਏ।
ਮੈਂ ਨਹੀਂ ਲਾਇਆ।
ਵਨ।
ਦੀਦੀ, ਇੱਕੋ ਇੱਕ ਪੈਲੀ ਹੀ ਸਾਡੇ
ਆਪਣੇ ਵਾਲ ਸੈੱਟ ਕਰੋ ਭਾਈ। ਐਂਡ ਥ੍ਰੀ ਟੂ ਵਨ।
ਦੀਦੀ, ਇੱਕੋ ਇੱਕ ਪੈਲੀ ਹੀ ਸਾਡੇ ਕੋਲ, ਉਹ ਵੀ ਹੁਣ ਸਾਨੂੰ ਲਿਖਾਉਣੀ ਪੈਣੀ ਆ ਉਹਨਾਂ।
ਟੂ ਵਨ।
ਦੀਦੀ, ਇੱਕ ਪੈਲੀ ਹੀਗੀ ਸਾਡੇ ਕੋਲ ਜਿਹੜੀ ਆਪਣੀ ਮਾਲਕੀ ਹੀਗੀ, ਇਹ ਭਾਵੇਂ ਮਨ ਚ, ਯਾਰ ਫੇਰ ਉਹੀ ਗਲਤੀ।
ਵਨ।
ਦੀਦੀ, ਇੱਕ ਪੈਲੀ ਹੀਗੀ ਜਿਹੜੀ ਸਾਡੇ ਕੋਲ ਆਪਣੀ ਮਾਲਕੀ ਸੀ, ਕੱਲ ਨੂੰ ਸਾਰੀ ਨਾ ਲਿਖਾਉਣੀ ਪੈ ਜੇ।
ਅੱਗੇ ਬੋਲੋ। ਟੂ ਵਨ।
ਕੋਈ ਗੱਲ ਨਹੀਂ, ਆਪਾਂ ਉਹਨਾਂ ਨਾਲ ਗੱਲ ਕਰਕੇ ਵੇਖਦੇ ਹਾਂ ਭਲਾ ਕੀ ਕਹਿੰਦੇ ਆ। ਆਪਾਂ ਤਾਂ ਪਹਿਲਾਂ ਵੀ ਬਥੇਰਾ
ਹੁਣ ਕੀ ਗੱਲ ਕਰੀ, ਹੁਣ ਤੇ ਗੱਲ ਹੋ ਗਈ, ਕਹੇ ਵੀ ਵਨ।
ਜੇ ਅਸੀਂ ਵੀ ਪਹਿਲਾਂ ਬਥੇਰਾ ਸਮਝਾਇਆ ਸੀ, ਪਰ ਉਹ ਨਹੀਂ ਸਮਝੇ।
ਗੱਲ ਤੇ ਇਹੋ ਹੀ।
ਜਾਓ ਦੋ ਜਣੇ ਬਸ। ਵਨ।
ਕੋਈ ਗੱਲ ਨਹੀਂ, ਅੱਗੇ ਤੋਂ ਨਹੀਂ ਕੁਝ ਵੀ ਕਹਿੰਦੇ। ਅੱਗੇ ਤੋਂ ਕੁਝ।
ਆਹੋ ਗੱਲ ਤੇ।
ਟੂ ਵਨ।
ਵਨ।
ਉਹ ਘਰ ਵਿਹਲੇ ਸੀ ਅੱਜ ਜੋਬਨ।
ਅੱਛਾ।
ਮੈਂ ਆਖਿਆ ਪਰਮੀਤ ਨੂੰ, ਮੈਂ ਕਿਹਾ ਚੱਲ ਦੋਵੇਂ ਜਣੇ ਚੱਲੀਏ।
ਉਹਦੇ ਭਾਣੇ ਇੱਥੇ ਏਜੰਸੀ ਖੋਲੀ ਉਹਦੇ ਵਾਸਤੇ।